ਕੀ ਨਾਮ ਆ ਜੀ ਤੁਹਾਡਾ ਨਹੀਂ ਮੇਰਾ ਨਾਮ ਸ਼ਬਾਤ ਚੰਦਨੀ ਹਾਂ ਜੀ ਕੀ ਘਟਨਾ ਵਾਪਰੀ ਤੁਹਾਡੇ ਘਟਨਾ ਸਾਨੂੰ ਕੋਈ ਪਤਾ ਹੀ ਨਹੀਂ ਮੈਨੂੰ ਅੰਦਰੋਂ ਕੱਢ ਕੇ ਲਿਆਏ ਅਚਾਨਕ ਕਿਤੇ ਅੱਗੇ ਲੱਗ ਗਈਏ ਹੈ ਹਾਂ ਜੀ ਅੰਦਰੋਂ ਖਿੱਚ ਕੇ ਲਿਆਏ ਮੇਰਾ ਸਾਰਾ ਸਰੀਰ ਸੰਭਿਆ ਕਿੰਨੇ ਕਦਾਂ ਨੁਕਸਾਨ ਹੋਇਆ ਜੀ ਨੁਕਸਾਨ ਤੇ ਹੁਣ ਪਤਾ ਲੱਗੂ ਕਿ ਨਾ ਨੁਕਸਾਨ ਜਨਾ ਟੰਦਾ ਸਾਡਾ ਸਾਰਾ ਸਰਕੇ ਸੁਆਹ ਹੋ ਗਿਆ ਘਰ ਦਾ ਕਿੰਨਾ ਕ ਨੁਕਸਾਨ ਹਾਂ ਜਿਹੜਾ ਘਰ ਦਾ ਤੁਹਾਡਾ ਜਿੱਥੇ ਤੁਸੀਂ ਰਹਿੰਦੇ ਉਹਦਾ ਕੀ ਨੁਕਸਾਨ ਹੋਇਆ ਜੀ ਮੈਂ ਪੁੱਤ ਪਤਾ ਨਹੀਂ ਕਿੰਨਾ ਮੈਂ ਕੁਟਮੀਆਂ ਕੋ ਗੋਡੇ ਨਹੀਂ ਮੇਰੇ ਚੱਲਦੇ ਮੈਂ ਕੱਢ ਕੇ ਮੈਨੂੰ ਚੱਕ ਕੇ ਲਿਆਏ ਮ ਕੀ ਕਰੀ ਨਿਸ਼ਾਨ ਪਤਾ ਕਿਦਾਂ ਲੱਗਿਆ ਤੁਹਾਨੂੰ ਹੈ ਅੱਗ ਦਾ ਪਤਾ ਕਿਦਾਂ ਲੱਗਿਆ ਤੁਹਾਨੂੰ ਅੱਗ ਦਾ ਮੈਨੂੰ ਤੇ ਮੈਨੂੰ ਮੇਰੀ ਪਰਜਾਈ ਵੀ ਮੈਂ ਉਹ ਮੈਨੂੰ ਕੱਢ ਕੇ ਲਈ ਆਈ ਕਹਿੰਦੀ ਕਹਿੰਦੀ ਅੱਗ ਲੱਗ ਗਈ ਆ ਤੇ ਆਜੋ ਬਾਹਰ ਆਓ ਤੁਸੀਂ ਮੇ ਕੋ ਚੋਰੀ ਨੇ ਮੇਰੇ ਹੋਸ਼ ਹੀ ਉੱਡ ਗਏ ਕੀ ਕੀ ਬਾਣਾ ਵਰਸ ਗਿਆ ਹੈ ਬਰੇ ਬਰੇ ਅੱਜ ਕਿਸ ਤਰ੍ਹਾਂ ਲੱਗੀ ਤੁਸੀਂ ਤੁਹਾਨੂੰ ਹਾਂਜੀ ਅੱਜ ਕਿਸ ਤਰ੍ਹਾਂ ਲੱਗੀ ਇਹ ਪਤਾ ਨਹੀਂ ਕਿਦਾਂ ਲੱਗ ਗਈ ਆ ਤੁਸੀਂ ਫਿਰ 500 ਗੇੜ ਵਾਲੇ ਅੱਗੇ ਸੇ ਮੌਕੇ ਤੇ ਆ ਗਏ ਫਾਰੂ ਗੇੜ ਵਾਲੇ ਆ ਗਏ ਸੇ ਕਿਤਾ ਘੰਟੇ ਬਾਅਦ ਪੌਣੇ ਕੇ ਡਬਾ ਲਾਗੇ ਮੇਰੇ ਖਿਆਲ ਤੂੰ ਇਹਨਾਂ ਸੈ ਹੈ ਤੁਸੀਂ ਤੁਸੀਂ ਕੀ ਸਰਕਾਰ ਕੋ ਮੰਨ ਕਰਦੇ ਹੋ ਕੋ ਸ਼ਾਸਨ ਸਰਕਾਰ ਕੋ ਮੇਰਾ ਦੇਖੋ ਮੈਂ ਅਰੀ ਦੇ ਐਡੇ ਹਾਨੀ ਮਾਤਰ ਸਾਥੀ ਆ ਅੱਗੇ ਵੀ ਕਰਜ਼ਾ ਜਾ ਕੇ ਪੈਣ ਸਮਾਨ ਪਾਇਆ ਉਹ ਤੁਸੀਂ ਕੀ ਮੰਨਤੀ ਕਰਦੇ ਹੋ ਨਾ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੁਮਾਂ ਦਾ ਗੁਮਕਾਨ ਦਾ ਜੋ ਵੀ ਹੈਗਾ ਸਰਕਾਰ ਨੂੰ ਜਾਇਜ਼ ਸਾਡੀ ਮਦਦ ਕਰਨੀ ਮੈਨੇ ਫੋਨ ਮੇਰਾ ਨਾਮ ਸੁਜੀਤ ਕੁਮਾਰ ਆ ਚਾਹਤ ਕਿ ਮੇਰੀ ਭੈਣ ਦਾ ਬਣਾ ਫੋਨ ਆਇਆ 5:30 ਵੀ ਕਰੇ ਅੱਗ ਲੱਗੀ ਆ ਤੇ ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਅਸੀਂ ਫਾਇਰ ਗ੍ਰਾਫ ਫੋਨ ਕੀਤਾ ਫਾਇਰ ਵਿਗਟ ਵੀ ਆ ਗਈ ਅੱਗ ਬੁੱਝ ਗਈ ਚਲੋ ਘਰ ਦਾ ਨੁਕਸਾਨ ਕਾਫੀ ਹੋਇਆ ਵਾ ਘਰ ਸੜ ਕੇ ਸਾਰਾ ਸਵਾਹ ਹੋ ਗਿਆ ਟੇਡ ਦਾ ਸਮਾਨ ਸੀ ਜਨ ਦਾ ਘਰ ਦੇ ਬੈੱਡ ਸੀ ਹੋਰ ਸਮਾਨ ਲੈਂਟਰ ਪਾੜ ਗਿਆ ਵਾ ਬਹੁਤ ਜ਼ਿਆਦਾ ਸਾਡੀ ਭੈਣ ਦਾ ਨੁਕਸਾਨ ਹੋਇਆ ਵਾ ਅਸੀਂ ਸਿਰਫ ਮੰਗਾ ਕਰਦੇ ਆ ਵੀ ਇਹਨਾਂ ਕੋਈ ਮਾਜਰ ਦਿੱਤਾ ਜਾਵੇ। ਨਾਮ ਹੈ ਪਤੀ ਦਾ ਸੁਮੇਸ਼ ਤਿਰਮਣੀ ਕੀ ਘਟਨਾ ਵਾਪਰੀ ਏ? ਟੇਂਟ ਅਚਾਨਕ ਅੱਗ ਲੱਗੀ ਆ। ਕੋਈ ਬਦਲ ਲਗਾ ਬਸਿਕ ਤੇ ਬਚਾਅ ਹੋਇਆ ਵਾ ਯਾਨਕੀ ਮਸੀਕ ਦੇ ਬਾਹਰ ਨਿਕਲੇ ਆ ਇੰਨੇ ਹੀ ਬਚਾਅ ਹੋ ਗਿਆ ਯਾਨਕੀ ਨੁਕਸਾਨ ਕਾਫੀ ਹੋ ਗਿਆ ਸਮਾਨ ਸਾਰਾ ਯਾਨਕੀ ਲੱਖਾਂ ਸਮਾਨ ਸੜ ਕੇ ਸੁਆਹ ਹੋ ਗਿਆ ਵਾ। ਤੇ ਸਾਰਾ ਕੁਝ ਯਾਨਕੀ ਜੋ ਵਾਇਰਿੰਗ ਹੋਰੀਨ ਸਭ ਕੁਝ ਲੈਂਟਰ ਲੂਂਟਰ ਸਭ ਕੁਝ ਯਾਨਕੀ ਸੜ ਚੁੜ ਗਿਆ ਵਾ ਡੇਗ ਗਿਆ। ਇਹ ਕਿੰਨੇ ਵਜੇ ਦੀ ਘਟਨਾ ਛੇੜੀ ਇਹ 5:30 ਵਜੇ ਦੀ ਘਟਨਾ ਹੈ ਉਸਮਾਨ ਕੀ ਕਿਸੇ ਦਾ ਤੁਹਾਡਾ ਟੈਂਟ ਹਾਊਸ ਤੇ ਸਾਰੇ ਟੈਂਟ ਉਸ ਸੀਗਾ ਟੇਬਲ ਕੁਰਸੀਆਂ ਤੇ ਪੰਡਾਲ ਸਭ ਕੁਝ ਸੀਗਾ ਵਿੱਚ ਉਮਮਨ ਕਿੰਨੇ ਦਾ ਨਿਸ਼ਾਨ ਹੋ ਗਿਆ ਇਹ ਉਮਮਨ 12-14 ਲੱਖ ਦਾ ਟੈਂਟ ਦਾ ਬਾਕੀ ਰਿਪੇਅਰਿੰਗ ਵਗੈਰਾ ਤੇ ਫਾਈਵ ਗ੍ਰੇਡ ਟਾਈਮ ਚਰ ਆ ਗਈ ਜੀ ਫਾਈਵ ਗ੍ਰੇਡ ਆ ਗਈ ਸੀ ਠੀਕ ਹੈ ਜੀ ਇਹ ਕੀ ਮੰਗ ਕਰਦੇ ਹੋ ਸਰਕਾਰ ਤੋਂ ਸਰਕਾਰ ਨੂੰ ਇਹ ਕਿ ਮੁਆਵਜ਼ਾ ਦਿੱਤਾ ਜਾਵੇ ਬੰਦਾ ਮਾਦਰ ਨਾਲ ਹੁੰਦਾ ਜਾ। ਹਾਂਜੀ ਭਾਈ ਪਿੱਛੇ ਕੀ ਤੁਹਾਡਾ ਨਾਮ ਆ? ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਬਲਜੀਤ ਸਿੰਘ ਆ ਤੇ ਮੈਂ ਫਾਇਰ ਬ੍ਰਿਗੇਡ ਸultanpur ਲੋਧੀ ਦੀ ਡਿਊਟੀ ਕਰਦਾ ਤੇ ਅੱਜ ਸਵੇਰੇ 5:30 ਵਜੇ ਮੋਰੀ ਮਹੱਲਾ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਹੁਤ ਹੀ ਭਿਆਨਕ ਅੱਗ ਲੱਗੀ ਆ ਤੇ ਇਹ ਟੈਂਟ ਦੀ ਦੁਕਾਨ ਸੀ ਤੇ ਸਾਨੂੰ ਫਾਇਰ ਕੋਲ ਲਈ ਅਸੀਂ ਤੁਰੰਤ ਗੱਡੀਆਂ ਲੈ ਕੇ ਉੱਥੇ ਪਹੁੰਚੇ ਆ। ਕੜੀ ਮੁਸ਼ਕਲ ਤੋਂ ਬਾਅਦ ਇਸ ਅੱਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਹੈ। ਮਾਲੀ ਨੁਕਸਾਨ ਕਾ ਵੀ ਹੋਇਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਾਡੀ ਫਾਇਰ ਬ੍ਰਿਗੇਡ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਵੀ ਬੰਦੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਤੁਰੰਤ ਬੰਦਿਆਰੇ ਬੜੀ ਦਲੇਰੀ ਨਾਲ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ ਸਟੋਰ ਕਾਦਾ ਸੀ ਇਹ ਸਾਰੇ ਸਟੋਰ ਸੀਗਾ ਟੈਂਟ ਦਾ ਟੈਂਟ ਦਾ ਸਮਾਨ ਸੀ ਸਾਰਾ ਵਿਆਹ ਸਾਦੀਆਂ ਵਾਲਾ ਪਲੇਟਾਂ ਕੈਟਰਿੰਗ ਗਲਾਸ ਕੁਰਸੀਆਂ ਸਾਰਾ ਉਹ ਜਲ ਕੇ ਸੁਆਹ ਹੋ ਗਿਆ ਉਹਨਾਂ ਦਾ ਹਾਂਜੀ ਹਾਂਜੀ ਪ੍ਰਭਾਤ ਕਾਬੂ ਪਾਲ ਲਏ ਹਾਂਜੀ ਆਗੂ ਪੂਰੀ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਲਗਭਗ 100% ਇਹਨੂੰ ਕਾਬੂ ਕਰ ਲਿਆ ਗਿਆ ਹੈ